ਤੁਸੀਂ ਸੁਣ ਰਹੇ ਹੋ Lokgeetan Da Safar channel. ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਪਸੰਦ ਕਰਨ ਵਾਲੇ ਦੇਸ਼ਾਂ ਦੇਸ਼ਾਂਤਰਾਂ 'ਚ ਵਸਦੇ ਸਮੂਹ ਸਰੋਤਿਆਂ ਨੂੰ ਪਿਆਰ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਕਿ ਤੁਸੀਂ ਇਹਨਾਂ ਦੇਸ਼ਾਂ ਦੇ ਵਿੱਚ ਜਾ ਕੇ ਵੀ ਪੰਜਾਬੀ ਬੋਲੀ ਨੂੰ ਜਿਉਂਦਾ ਰੱਖਿਆ ਤੇ ਸਿਰਫ ਜਿਉਂਦਾ ਹੀ ਨਹੀਂ ਰੱਖਿਆ, ਸਗੋਂ ਇਸ ਨੂੰ ਆਪਣੇ ਪਰਿਵਾਰਾਂ ਦੇ ਵਿੱਚ ਵੀ ਇਸ ਨੂੰ ਜੋੜਦੇ ਹੋ, ਆਪਣੇ ਬੱਚਿਆਂ ਨੂੰ ਇਸ ਦੇ ਨਾਲ, ਤੇ ਨਾਲ ਦੀ ਨਾਲ ਲੋਕ ਗੀਤਾਂ ਨੂੰ, ਲੋਕ ਗੀਤਾਂ ਵਰਗਾ ਜਿਹੜਾ ਸਾਡਾ ਸਰਮਾਇਆ ਹੈ ਉਸ ਦੇ ਨਾਲ ਵੀ ਜੁੜੇ ਹੋਏ ਹੋ ਤੇ ਉਸ ਦੇ ਨਾਲ ਵੀ ਬੜੀ ਰੀਝਾਂ ਦੇ ਨਾਲ ਇਸ ਨੂੰ ਫੈਲਾਉਣ ਦਾ ਯਤਨ ਕਰ ਰਹੇ ਹੋ। ਇਸ ਲਈ ਅਸੀਂ ਤੁਹਾਡੇ ਹਮੇਸ਼ਾ ਰਿਣੀ ਰਵਾਂਗੇ। ਤੇ ਆਓ ਇੱਕ ਲੋਕ ਗੀਤ ਲੈ ਕੇ ਹਾਜ਼ਰ ਹਾਂ ਤੇ ਗਾਈਏ, ਸੁਣੀਏ ਇਹ ਲੋਕ ਗੀਤ। ਕੇਸੀ ਨਾਵਾਂ ਮਾਏ ਨੀ ਦਈਏ ਨਾਲ ਮਾਏ, ਨੀ ਦਈਏ ਨਾਲ ਮਾਏ, ਕੋਠੇ ਚੜ੍ਹ ਕੇ ਸੁਕਾਉਣੀਆਂ ਵਾਲ ਮਾਏ। ਤੇਲ ਖੋਪਾ ਮਾਏ ਨੀ ਤੇਲ ਬਦਾਮ ਮਾਏ, ਨੀ ਤੇਲ ਬਦਾਮ ਮਾਏ, ਮੇਰੇ ਵਾਲਾਂ ਨੂੰ ਆਪ ਸਵਾਰ ਮਾਏ। ਕੰਘੀ ਵਾਵਾਂ ਤੇ ਦੁਖਦੇ ਮੇਰੇ ਵਾਲ ਮਾਏ, ਨੀ ਮੇਰੇ ਵਾਲ ਮਾਏ, ਮੇਰੇ ਵਾਲਾਂ ਨੂੰ ਆਪ ਸ਼ਿੰਗਾਰ ਮਾਏ। ਰਾਂਝਾ ਫੌਜੀ ਮਾਏ ਨੀ ਸ਼ੈਲ ਜਵਾਨ ਮਾਏ, ਨੀ ਸ਼ੈਲ ਜਵਾਨ ਮਾਏ, ਰਾਂਝਾ ਫੌਜੀ ਮਾਏ ਨੀ ਸੂਬੇਦਾਰ ਮਾਏ।
ਅੱਖ ਮੋਟੀ ਤੇ ਮੁੱਛ ਕੁੰਡਲਦਾਰ ਮਾਏ, ਨੀ ਕੁੰਡਲਦਾਰ ਮਾਏ। ਰੰਗ ਗੋਰਾ ਤੇ ਹੁਸਨਾਂ ਦਾ ਸਰਦਾਰ ਮਾਏ। ਮੈਨੂੰ ਪੁੱਛਣ ਸਹੇਲੀਆਂ ਨੀ ਤੂੰ ਸੱਚ ਦੱਸੀਂ, ਨੀ ਨਾ ਝੂਠ ਬੋਲੀਂ, ਕਿੱਥੋਂ ਖੋਜਿਆ ਏ ਹੀਰਾ ਲਾਲ ਮਾਏ। ਨੀ ਮੈਂ ਸੱਚ ਦੱਸਾਂ ਨਾ ਨੀ ਝੂਠ ਬੋਲਾਂ, ਮੇਰੇ ਬਾਬਲ ਸਹੇੜਿਆ ਹੀਰਾ ਲਾਲ ਮਾਏ। ਚੀਰੇ ਵਾਲਾ ਤੇ ਆਇਆ ਸਾਨੂੰ ਲੈਣ ਮਾਏ, ਨੀ ਸਾਨੂੰ ਲੈਣ ਮਾਏ। ਨੀਲਾ ਘੋੜਾ ਤੇ ਕਾਠੀ ਤਿੱਲੇਦਾਰ ਮਾਏ। ਘੋੜੇ ਚੜ੍ਹਦਾ ਤੇ ਲੱਗਦਾ ਥਾਣੇਦਾਰ ਮਾਏ, ਨੀ ਥਾਣੇਦਾਰ ਮਾਏ। ਵਿਹੜੇ ਬਹਿੰਦਾ ਤੇ ਵਿਹੜੇ 'ਚ ਬਹਾਰ ਮਾਏ। ਮੇਰੇ ਘੁੰਮਦਾ ਦੁਆਲੇ ਜਿਵੇਂ ਭੌਰ ਮਾਏ, ਨੀ ਜਿਵੇਂ ਭੌਰ ਮਾਏ। ਮੇਰੀ ਕਰ ਦੇ ਤਿਆਰੀ ਮੈਨੂੰ ਤੋਰ ਮਾਏ। ਵਿਹੜੇ ਵੜਦਾ ਤੇ ਕਰਦਾ ਮਾਰੋ ਮਾਰ ਮਾਏ, ਨੀ ਮਾਰੋ ਮਾਰ ਮਾਏ। ਅੰਦਰ ਵੜਦਾ ਤੇ ਕਰਦਾ ਸਰਦਾਰ ਮਾਏ।
ਪਲੰਘੇ ਬਹਿੰਦਾ ਤੇ ਡਰਦਾ ਪਰਵਾਰ ਸਾਰਾ, ਨੀ ਪਰਵਾਰ ਸਾਰਾ। ਮੇਰੇ ਦੁੱਖ ਸੁੱਖ ਦਾ ਸਾਂਝੀਦਾਰ ਮਾਏ। ਬੇਲੀ ਆਉਣ ਤੇ ਹੁੰਦਾ ਬਾਗੋ ਬਾਗ ਮਾਏ, ਨੀ ਬਾਗੋ ਬਾਗ ਮਾਏ। ਓਹੋ ਬੇਲੀਆਂ ਵਿੱਚ ਸਰਦਾਰ ਮਾਏ। ਓਹੋ ਬੇਲੀਆਂ ਵਿੱਚ ਸਰਦਾਰ ਮਾਏ। ਇਹ ਸੀ ਲੋਕਗੀਤ। ਇਹ ਤੁਹਾਨੂੰ ਕਿਹੋ ਜਿਹਾ ਲੱਗਿਆ, ਆਪਣੇ ਸੁਝਾਵਾਂ ਰਾਹੀਂ ਦੱਸਣ ਦੀ ਕਿਰਪਾ ਕਰਿਓ।